ਜ਼ੀਰਕਪੁਰ ਦੇ ਬਲਟਾਣਾ ਦੀ ਕਲਗੀਧਰ ਇਨਕਲੇਵ ਵਿਖੇ ਅੱਜ ਆਮ ਆਦਮੀ ਪਾਰਟੀ ਦੀ ਇੱਕ ਵਿਸ਼ੇਸ਼ ਮੀਟਿੰਗ ਕੁਲਜੀਤ ਸਿੰਘ ਰੰਧਾਵਾ ਦੀ ਪ੍ਰਧਾਨਗੀ ਹੇਠ ਹੋਈ, ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਬਾਰੇ ਚਾਨਣਾ ਪਾਇਆ ਅਤੇ ਆਉਣ ਵਾਲੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਦਾ ਹੌਕਾ ਦਿੱਤਾ।
ਆਪਾਂ ਕੀ ਕਰਦੇ ਆ ਕਿ ਬਾਕੀ ਜਿਹੜੇ ਆ ਕੁਰਬਾਨੀਆਂ ਦੇ ਦੇਣ ਤੇ ਕੁਰਸੀ ਮੈਂ ਆਪਣੇ ਕੋਲ ਲੈ ਆਵਾਂ। ਇਹ ਇੱਕ ਬਹੁਤ ਵੈਰ ਹੈ ਸਾਡੇ ਮਨਾਂ ਚੋਂ, ਉਹਨੂੰ ਕੱਢਣ ਵਾਸਤੇ ਸਾਨੂੰ ਬਾਬੇ ਨਾਨਕ ਵੱਲ ਵੀ ਦੇਖਣਾ ਚਾਹੀਦਾ ਤੇ ਕੇਜਰੀਵਾਲ ਵੱਲ ਵੀ ਦੇਖਣਾ ਚਾਹੀਦਾ ਵਾ। ਦੁਨੀਆ ਦਾ ਭਲਾ ਕਰਨਾ ਅਗਰ ਤੇ ਬਾਬੇ ਨਾਨਕ ਨੇ ਜਿੰਨਾ ਕੀਤਾ ਹੋਰ ਕੋਈ ਕਰ ਨਹੀਂ ਸਕਦਾ, ਕਿ ਉਹਨਾਂ ਦੀ ਜੋਤ ਹੀ ਚੱਲਦੀ ਰਹੀ ਆ।
ਬਾਕੀ ਤੁਹਾਨੂੰ ਇੱਕ ਮੈਂ ਗੱਲ ਦੱਸਣਾ ਚਾਹੁੰਦਾ ਹਾਂ ਕਿ ਸਾਡੀ ਪਾਰਟੀ ਦਾ ਸਰਵੇ ਜੋ ਹੁਣੇ-ਹੁਣੇ ਵੱਡੇ ਟੀਵੀ ਚੈਨਲ ਨੇ ਕੀਤਾ ਹੈ, ਉਹ ਬਹੁਤ ਹੀ ਜਿੱਤ ਦੇ ਨੇੜੇ ਹੈ। ਬਸ ਥੋੜੀ ਜਿਹੀ ਕਸਰ ਹੈ, ਹੋਰ ਜ਼ੋਰ ਲਾ ਲਿਓ ਕਿ ਸਾਡੀ ਜਿੱਤ ਪੰਜਾਬ ਦੇ ਵਿੱਚ ਪੱਕੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ। ਤੁਹਾਡਾ ਸਹਿਯੋਗ, ਤੁਹਾਡੇ ਸਹਿਯੋਗ ਸਦਕਾ ਹੀ ਇਹ ਜੋ ਅਸੀਂ ਇੱਕ ਜੰਗ ਜਿੱਤ ਸਕਦੇ ਹਾਂ। ਤੇ ਮੈਂ ਗੱਲ ਕਰਨਾ ਚਾਹਾਂਗਾ ਆਪਣੇ ਹਲਕੇ ਦੀ, ਡੇਰਾਬੱਸੀ ਦੀ। ਅਸੀਂ ਇੱਥੇ ਅੱਜ ਜੋ ਮੀਟਿੰਗ ਕਰ ਰਹੇ ਹਾਂ, ਸਾਡੇ ਵੱਡੇ ਵੀਰ ਕੁਲਜੀਤ ਸਿੰਘ ਰੰਧਾਵਾ ਜੀ ਦੀ ਅਗਵਾਈ ਹੇਠ ਕਰ ਰਹੇ ਹਾਂ ਤੇ ਆਮ ਆਦਮੀ ਪਾਰਟੀ ਦੀ ਇਹ ਮੀਟਿੰਗ ਹੈ ਜੀ। ਤਾਂ ਤੁਸੀਂ ਅੱਜ ਮੇਰੀ ਬੀਬੀਆਂ ਨੂੰ ਪੁੱਛ ਲਓ ਕਿ ਇੱਕ ਬੀਬੀ ਮੈਨੂੰ ਖੜੀ ਹੋ ਕੇ ਦੱਸ ਦੇ ਕਿ ਇੱਥੇ ਕੋਈ ਪਬਲਿਕ ਟਾਇਲਟ ਹੈ ਜ਼ੀਰਕਪੁਰ ਦੇ ਵਿੱਚ। ਮੈਨੂੰ ਕੋਈ ਇੱਕ ਬੀਬੀ ਦੱਸੇ, ਮੇਰਾ ਚੈਲੰਜ ਹੈ ਇਨ ਲੀਡਰਾਂ ਨੂੰ, ਇਹ ਜਿਹੜੇ ਝੂਠੇ ਝੂਠੇ ਵਾਅਦੇ ਕਰ ਰਹੇ ਹੈ, ਇੱਕ ਮੇਰੀ ਬੀਬੀਆਂ ਵਾਸਤੇ ਇੱਕ ਪਬਲਿਕ ਟਾਇਲਟ ਨਹੀਂ ਬਣਾ ਸਕੇ। ਇਸ ਤੋਂ ਵੱਡੀ ਸ਼ਰਮਸਾਰ ਦੀ ਕੀ ਗੱਲ ਹੋ ਸਕਦੀ ਹੈ ਉਸ ਤੋਂ ਵੱਡੀ? ਤੇ ਜੇ ਅੱਜ ਆਪਾਂ ਗੱਲ ਕਰੀਏ, ਮੈਂ ਆਪਣੇ ਪ੍ਰੈਸ ਵੀਰਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਰੋਜ਼ ਨਿਊਜ਼ ਲਗਾ ਰਹੇ ਨੇ। ਮੇਰੇ ਫਾਦਰ ਇੱਥੇ ਦਸ ਇਸ ਪਿੰਡ ਲੋਹਗੜ੍ਹ ਦੇ ਸਰਪੰਚ ਰਹੇ ਨੇ। ਉਹਨਾਂ ਨੇ ਉੱਨੀ ਸੌ ਪਚਾਸੀ ਦੇ ਵਿੱਚ ਸੜਕਾਂ, ਨਾਲੀਆਂ, ਗਲੀਆਂ ਦਾ ਵਿਕਾਸ ਕਰਨਾ ਸ਼ੁਰੂ ਕੀਤਾ ਸੀ। ਅੱਜ ਵੀ ਮੇਰੇ ਪ੍ਰੈਸ ਵੀਰ, ਇਹ ਲੀਡਰ ਜਿਹੜੇ ਝੂਠੇ ਵਾਅਦੇ ਕਰ ਰਹੇ ਹੈ, ਇਹ ਗਲੀਆਂ ਨਾਲੀਆਂ ਦੇ ਉਦਘਾਟਨ ਦੀ ਹੀ ਖਬਰਾਂ ਲਗਾ ਰਹੇ ਆ ਜੀ। ਪੁੱਛ ਸਕਦੇ ਹੋ, ਮੇਰੇ ਵੀਰ ਬੈਠੇ ਆ, ਜੇ ਕੋਈ ਹੋਰ ਕੋਈ ਨਿਆ ਇੱਥੇ ਕਾਲਜ, ਕੋਈ ਸਕੂਲ, ਕੋਈ ਹਸਪੀਟਲ ਅਪਗ੍ਰੇਡ ਹੋਇਆ ਹੋਏ। ਇਸ ਵਾਰ ਅਸੀਂ ਇਹਨਾਂ ਦੇ ਬਹਿਕਾਵੇ ਦੇ ਵਿੱਚ ਨਹੀਂ ਆਉਣਾ। ਝੂਠੇ ਖੋਖਲੇ ਜੋ ਇਹਨਾਂ ਦੇ ਵਾਅਦੇ ਆ, ਅਸੀਂ ਇਸ ਵਾਰ ਅਸੀਂ ਕੇਜਰੀਵਾਲ ਸਾਹਿਬ ਦੀ ਸਰਕਾਰ ਬਣਾਈਏ।
ਤੁਹਾਨੂੰ ਕਿਸੇ ਨੇ ਯਾਦ ਨਹੀਂ ਕਰਨਾ। ਤੁਸੀਂ ਏਡੇ ਕਾਲੇ ਕਰਮ ਪੰਜਾਬ ਔਰ ਹਿੰਦੁਸਤਾਨ ਵਾਸਤੇ ਕੀਤੇ ਆ। ਦੂਜੇ ਪਾਸੇ ਮੋਦੀ ਨੇ ਕੱਲੇ ਪੰਜਾਬ ਨਹੀਂ, ਹਿੰਦੁਸਤਾਨ ਦੇ ਕਿਸਾਨ ਨੂੰ, ਮਜ਼- ਮਜ਼ਦੂਰ ਨੂੰ ਮਾਰ ਕੇ ਇਸ ਵਪਾਰੀ ਨੂੰ ਮਾਰ ਦਿੱਤਾ। ਅੱਜ ਘਰ ਘਰ ਮੋਦੀ ਦੀ ਪੂਜਾ ਨਹੀਂ ਹੁੰਦੀ। ਤੁਹਾਡੇ ਸਾਹਮਣੇ ਹਰ ਚੌਕ ਦੇ ਵਿੱਚ ਉਹ ਮੋਦੀ ਦਾ ਪੁਤਲਾ ਬਣਾ ਕੇ ਛਿੱਤਰਾਂ ਨਾਲ ਕੁੱਟਿਆ ਜਾਂਦਾ। ਮੈਂ ਕਹਿੰਦਾ ਜਿੰਦਾ ਲਾਸ਼ ਹੈ।
ਅੱਜ ਪ੍ਰਧਾਨ ਮੰਤਰੀ ਕੌਣ ਹੈ? ਅਡਾਨੀ ਔਰ ਅਬਾਮੀ ਅਬਾਨੀ। ਉਹ ਸਿਰਫ ਜਿੰਦਾ ਲਾਸ਼ ਬਣ ਕੇ ਟਾਈਮ ਪਾਸ ਕਰ ਰਿਹਾ। ਇਸੇ ਤਰ੍ਹਾਂ ਮੈਨੂੰ ਸਮਝ ਆਉਂਦਾ ਥੋੜਾ ਥੋੜਾ, ਵੈਸੇ ਤਾਂ ਸੀਨੀਅਰ ਲੀਡਰਸ਼ਿਪ ਕਰਨਲ ਸਾਹਿਬ ਹੋਰਾਂ ਨੂੰ ਪਤਾ ਹੋਣਾ, ਕੈਪਟਨ ਸਾਹਿਬ ਵੀ ਜਿੰਦਾ ਲਾਸ਼ ਹੀ ਹੈ। ਬਾਦਲ ਸਾਹਿਬ ਦਾ ਤਾਂ ਮੁੱਕ ਗਿਆ ਕੰਮ। ਸੁਖਬੀਰ ਬਾਦਲ ਉਹਨਾਂ ਦਾ ਹਾਲ ਦੇਖ ਲਓ, ਪਿੰਡਾਂ ਦੇ ਵਿੱਚ ਪਿੰਡਾਂ ਦੇ ਹਜੂਮ ਨੂੰ ਜੁੱਤੀਆਂ ਮਾਰ-ਮਾਰ ਪਿੰਡਾਂ ਚੋਂ ਕੱਢਦੇ ਆ। ਕਾਰਨ ਕੀ ਹੈ? ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਵੋਟੀ ਵੋਟਾਂ ਪਾ ਕੇ ਐਮਪੀ ਬਣਾਇਆ ਸੀਗਾ, ਲੋਕ ਸਭਾ 'ਚ ਭੇਜਿਆ। ਕਾਹਦੇ ਲਈ ਭੇਜਿਆ? ਕਿ ਪੰਜਾਬ ਦੇ ਹੱਕ ਵੇਚ ਕੇ ਆ ਗਏ ਲੋਕ। ਅੱਜ ਛੇ ਜਾਂ ਸੱਤ ਮੁੱਖ ਮੰਤਰੀ ਸਭ ਤੋਂ ਪਹਿਲਾਂ ਇਹਨਾਂ ਕਾਲੇ ਬਿੱਲਾਂ ਤੇ ਸਾਈਨ ਕਰਕੇ ਨਿਕਲੇ ਸੀਗੇ, ਜਿਨ੍ਹਾਂ ਦੇ ਵਿੱਚੋਂ ਕਾਲਾ ਸੁਖਬੀਰ ਬਾਦਲ ਔਰ ਕਾਲਾ ਕੈਪਟਨ ਅਮਰਿੰਦਰ ਸਿੰਘ ਸੀ, ਜਿਨ੍ਹਾਂ ਨੇ ਮਹਾਰਾਣੀ ਪ੍ਰਨੀਤ ਕੌਰ ਸੀ, ਜਿਨ੍ਹਾਂ ਨੇ ਕਾਲੇ ਬਿੱਲਾਂ ਦੀ ਹਾਮੀ ਭਰੀ ਸੀ। ਅੱਜ ਕਿੱਡੇ ਕਿੱਡੇ ਦਾਅਵੇ ਕਰਦੇ ਹਲਕੇ ਹੋ, ਜਾਗ ਜਾਓ। ਟਰਾਂਸਪੋਰਟਰਾਂ ਦੀ, ਮਜ਼ਦੂਰ ਦਾ ਪੁੱਤ ਕੰਡਕਟਰ ਹੈ, ਮਜ਼ਦੂਰ ਦਾ ਪੁੱਤ ਡਰਾਈਵਰ ਹੈ, ਇੱਕ ਕਿਸਾਨ ਦਾ ਪੁੱਤ ਟਰੱਕ ਦਾ ਮਾਲਕ ਹੈ। ਅੱਜ ਕੌਡੀਆਂ ਦੇ ਭਾਅ ਸਾਡੀ ਜ਼ਮੀਨ ਖੋਹ ਕੇ ਅਸੀਂ ਟਰੱਕਾਂ ਦਾ ਕਾਰੋਬਾਰ ਕੀਤਾ ਸੀ। ਅੱਜ ਛੋਟਾ ਜਿਹਾ ਭੂੰਡ ਵਾਲਾ ਫਿਰਦਾ ਇੱਕ, ਜਿਹਨੂੰ ਤਿੰਨ ਸੌ ਦਿਹਾੜੀ ਲੈਂਦਾ ਨਾ, ਜਿਹੜਾ ਫਾਈਨੈਂਸਰ, ਰਾਤ ਨੂੰ ਬੱਚੇ ਉਹਦੇ ਭੁੱਖੇ ਮਰਦੇ ਆ। ਸਾਡੀ ਆਤਮਾ ਰੋਂਦੀ ਅੰਦਰੋਂ। ਇਸ ਕੈਪਟਨ ਨੇ, ਨਿਕੰਮੇ ਕੈਪਟਨ ਨੇ ਅੱਜ ਤੋਂ ਸਾਢੇ ਚਾਰ ਸਾਲ ਪਹਿਲਾਂ ਟਰੱਕ ਯੂਨੀਅਨ ਤੋੜ ਕੇ ਪੰਜਾਬ ਦਾ ਟਰਾਂਸਪੋਰਟਰ ਬਰਬਾਦ ਕਰਕੇ ਰੱਖ ਦਿੱਤਾ। ਟਰਾਂਸਪੋਰਟਰ ਵੀਰੋ, ਦੋ ਹਜ਼ਾਰ ਬਾਈ ਚ ਦੇ ਦਿਓ ਹੋਕਾ ਸਾਰੇ ਪੰਜਾਬ 'ਚ, ਜਿਹੜੇ ਜਿਹੜੀ ਜਗ੍ਹਾ ਤੁਹਾਡੇ ਰਿਸ਼ਤੇਦਾਰ ਪੰਜਾਬ 'ਚ ਬੈਠੇ ਨੇ, ਹਰਿਆਣੇ 'ਚ ਬੈਠੇ ਨੇ, ਬਿਹਾਰ ਬੰਗਾਲ ਬੈਠੇ ਨੇ, ਉਹਨਾਂ ਨੂੰ ਕਹੋ ਆਮ ਆਦਮੀ ਪਾਰਟੀ ਦੀ ਮਦਦ ਕਰਨ। ਇੱਕੋ ਇੱਕ ਪਾਰਟੀ ਹੈ, ਅਰਵਿੰਦ ਕੇਜਰੀਵਾਲ। ਅੱਜ ਟਰਾਂਸਪੋਰਟਰ ਦਿੱਲੀ 'ਚ ਆਨੰਦ ਲੈ ਰਿਹਾ ਹੈ, ਕਿਸਾਨ ਆਨੰਦ ਲੈ ਰਿਹਾ ਹੈ, ਵਪਾਰੀ ਆਨੰਦ ਲੈ ਰਿਹਾ ਹੈ। ਲੇਕਿਨ ਅੱਜ ਜਿਹੜੇ ਇਸ਼ੂ ਤੇ ਆਪਾਂ ਇਕੱਠੇ ਹੋਏ, ਅੱਜ ਅਸੀਂ ਸਿਰਫ ਇਹ ਪ੍ਰੋਗਰਾਮ ਬਣਾਇਆ ਸੀ ਕਿ ਸੌ ਦੋ ਸੌ ਬੰਦੇ ਦੀ ਮੀਟਿੰਗ ਕਰਾਂਗੇ। ਕੇਜਰੀਵਾਲ ਸਾਹਿਬ ਨੇ ਤਿੰਨ ਸੌ ਯੂਨਿਟ ਫ੍ਰੀ ਦਾ ਜਿਹੜਾ ਵਾਅਦਾ ਕੀਤਾ, ਜਿਹੜਾ ਚੰਡੀਗੜ੍ਹ ਗਰੰਟੀ ਦੇ ਕੇ ਗਏ ਆ, ਉਹ ਘਰ ਘਰ ਤੱਕ ਪਹੁੰਚਾਵਾਂਗੇ। ਚੌਵੀ ਘੰਟੇ ਨਿਰਵਿਘਨ ਬਿਜਲੀ ਦੇਵਾਂਗੇ ਔਰ ਬਿਜਲੀ ਦੇ ਪੁਰਾਣੇ ਬਿੱਲ ਮਾਫ ਕਰਾਂਗੇ। ਇਹ ਕੇਜਰੀਵਾਲ ਦਾ ਵਾਅਦਾ ਹੈ, ਇਹ ਬੌਲੇ ਕੈਪਟਨ ਦਾ ਵਾਅਦਾ ਨਹੀਂ। ਘਰ ਘਰ ਨੌਕਰੀ, ਸਮਾਰਟਫੋਨ ਦੇ ਦੇਵਾਂਗੇ, ਇਹ ਦੇ ਦੇਵਾਂਗੇ। ਮੇਰੇ ਹਲਕੇ ਦੇ ਅੰਦਰੋਂ ਸਾਢੇ ਤੇਰਾਂ ਹਜ਼ਾਰ ਗਰੀਬ ਬੱਚਿਆਂ ਦੇ ਜਿਹੜੇ ਇੰਡਸਟਰੀ ਦੇ ਵਿੱਚ ਨੌਕਰੀ ਕਰਦੇ ਸੀ, ਆ ਕਰੋਨਾ ਦੇ ਵਿੱਚ ਕੈਪਟਨ ਟੀਮ ਨੇ ਕਢਵਾਤੇ। ਅੱਜ ਉਹ ਘਰ 'ਚ ਬੱਚੇ ਭੁੱਖੇ ਮਰਦੇ ਫਿਰਦੇ ਆ। ਹਲਕੇ ਵਾਲਿਓ, ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚਿਆਂ ਨੂੰ ਨੌਕਰੀ ਮਿਲੇ, ਤੁਸੀਂ ਚਾਹੁੰਦੇ ਹੋ ਤੁਹਾਨੂੰ ਰੁਜ਼ਗਾਰ ਮਿਲੇ, ਤੁਸੀਂ ਚਾਹੁੰਦੇ ਹੋ ਤੁਹਾਨੂੰ ਟਰਾਂਸਪੋਰਟਰ ਦਾ ਧੰਦਾ ਮਿਲੇ, ਤੁਸੀਂ ਚਾਹੁੰਦੇ ਹੋ ਤੇ ਇਸ ਹਲਕੇ 'ਚ ਤੁਹਾਡੇ ਬੱਚੇ ਨੌਕਰੀ ਕਰ ਸਕਣ। ਆ ਜਿਹੜੇ ਬਲਟਾਣੇ ਦੇ ਵਿੱਚ ਬੈਠੇ ਆ, ਆ ਮੇਰੇ ਵੀਰ ਜਿਨ੍ਹਾਂ ਦੇ ਸ਼ੋਰੂਮ ਵੱਡੇ ਵੱਡੇ ਆ, ਆ ਨਿਗਾਹ ਮਾਰ ਲਓ, ਕਰੋੜਾਂ ਰੁਪਈਆ ਲਾ ਕੇ ਘਰ ਦੀ ਸਾਰੀ ਬਰਬਾਦੀ ਕਰਕੇ ਬੰਦੇ ਨੇ ਸ਼ੋਰੂਮ ਬਣਾਇਆ ਸੀਗਾ। ਅੱਜ ਇਹ ਬਰਬਾਦ ਕਰਤੇ ਕੈਪਟਨ ਸਾਹਿਬ ਨੇ ਔਰ ਸੁਖਬੀਰ ਬਾਦਲ, ਔਰ ਜਿਹੜਾ ਵਪਾਰੀਆਂ ਦਾ ਮਾੜਾ ਹਾਲ ਕਰ ਦਿੱਤਾ ਜਿਨ੍ਹਾਂ ਨੇ ਪੰਜਾਬ ਦੇ ਅੰਦਰ, ਵਪਾਰੀ ਫੁੱਟਪਾਥ ਤੇ ਆ ਗਿਆ। ਹਲਕੇ ਦੇ ਅੰਦਰ ਦੇਖੋ, ਪੰਜਾਬ ਦੇ ਅੰਦਰੋਂ ਪੰਜ ਸੌ ਤੋਂ ਵੱਧ ਕਿਸਾਨ ਸ਼ਹੀਦ ਹੋ ਗਿਆ। ਲਾਹਨਤ ਹੈ ਕੈਪਟਨ ਸਾਹਿਬ ਤੁਹਾਡੇ ਤੇ, ਲਾਹਨਤ ਹੈ ਮੋਦੀ ਸਾਹਿਬ ਤੁਹਾਡੇ ਤੇ। ਤੁਹਾਡੇ ਵਿਚੋਲੀਏ, ਤੁਹਾਡੇ ਰਿਸ਼ਤੇਦਾਰ ਜਿਨ੍ਹਾਂ ਦੇ ਫੇਸਬੁੱਕ ਵੀਡੀਓ ਕਿੰਨੀਆਂ ਜਾਰੀ ਹੁੰਦੀਆਂ, ਤੁਹਾਡੀਆਂ ਪੁੱਤ ਭਤੀਜੀਆਂ, ਨਾਨੀਆਂ ਦੋਹਤੀਆਂ ਦੇ ਰਿਸ਼ਤੇ ਇਕੱਠੇ ਹੁੰਦੇ ਆ, ਉਹ ਕਿਉਂ ਲੜਾਉਂਦੇ ਹੋ ਯਾਰ ਸਾਨੂੰ? ਅਸੀਂ ਤੁਹਾਡਾ ਕੀ ਵਿਗਾੜਿਆ? ਆ ਜਾਓ ਮੈਦਾਨ 'ਚ ਲੜ ਜਾਓ ਜਦੋਂ ਲੜਨਾ ਦੋ ਹਜ਼ਾਰ ਬਾਈ 'ਚ। ਅੱਜ ਸਾਡੇ ਬੱਚਿਆਂ ਨੂੰ ਨਾ ਮਰਵਾਓ। ਜੋੜ ਕੇ ਬੇਨਤੀ ਕਰਦਾ ਵੀਰੋ, ਅੱਜ ਸੱਚਾਈ ਦਾ ਜ਼ਮਾਨਾ ਹੈ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਅਗਰ ਸਾਡੇ ਗਰੁੱਪ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਕਦੀ ਵੀ ਕੋਈ ਫੇਕ ਨਿਊਜ਼ ਲੱਗਦੀ ਨਾ ਲਾਇਓ, ਲੇਕਿਨ ਸਾਡਾ ਸੱਚ ਦਾ ਬਿਆਨ ਜ਼ਰੂਰ ਉਜਾਗਰ ਕਰਿਓ। ਵੀਰੋ, ਪੰਜਾਬ ਦਾ ਟਰਾਂਸਪੋਰਟਰ ਮਰ ਗਿਆ, ਨਿਗਾਹ ਮਾਰਿਓ। ਤੁਸੀਂ ਵੀ ਕਿਸਾਨ ਪੁੱਤ ਹੋ, ਆਪਣਾ ਪਿਛੋਕੜ ਕਲੇਰ ਸਾਹਿਬ, ਬਾਈ ਸੁਖਵਿੰਦਰ, ਧਿਆਨ ਧਿਆਨ ਕਰਿਓ, ਵਿੱਕੀ ਬਾਈ, ਲੱਕੀ, ਇਹ ਲੋਕਾਂ ਨੂੰ ਜਵਾਬ ਮੀਡੀਆ ਦੇ ਸਕਦਾ, ਅਸੀਂ ਤਾਂ ਬੋਲ ਕੇ ਚਲੇ ਜਾਵਾਂਗੇ। ਜਦੋਂ ਸਵੇਰੇ ਬ੍ਰੇ- ਜਦੋਂ ਬ੍ਰੇਕਫਾਸਟ ਕਰਦੇ ਆ ਲੋਕ, ਸਵੇਰੇ ਚਾਹ ਪੀਂਦੇ ਆ, ਜਾਂ ਟੇਬਲ ਤੇ ਅਖਬਾਰ ਹੁੰਦੀ ਹੈ, ਉਹ ਪੰਜਾਬ ਦਾ ਇਤਿਹਾਸ ਬਦਲੇਗੀ, ਪੰਜਾਬ ਦਾ ਭਵਿੱਖ ਬਦਲੇਗੀ। ਅੱਜ ਸਾਰੀ ਟੀਮ ਦਾ, ਜ਼ਿਲ੍ਹਾ ਪੱਧਰ ਦੀ ਜਿਹੜੀ ਸਾਡੀ ਇਕਾਈ ਆਈ ਹੈ, ਮੈਂ ਤਾਂ ਨਾਂ ਵੀ ਭੁੱਲ ਗਿਆ, ਨਹੀਂ ਲਏ, ਤੁਹਾਡਾ ਬਹੁਤ ਬਹੁਤ ਧੰਨਵਾਦ।